ਸਤਿ ਸ਼੍ਰੀ ਅਕਾਲ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।
ਅਖੀਰਲੀ ਕੀਮੋ ਨੇ ਤਾਂ ਜਾਨ ਕੱਢ ਲਈ। ਇੰਨੀ ਕਮਜ਼ੋਰੀ ਕਿ ਘੰਟਾ ਹੋ ਗਿਆ ਅੱਖਾਂ ਖੋਲ੍ਹਦੀ ਨੂੰ, ਪਰ ਕਿੱਥੇ, ਪਲਕਾਂ ਢੇਰੀ ਢਾਹੀ ਬੈਠੀਆਂ। ਚਿੜੀਆਂ ਦੀ ਆਵਾਜ਼ ਤੋਂ ਲੱਗਦਾ ਬਾਹਰ ਤਾਂ ਹਨੇਰਾ ਪਰ ਪਰ ਸਵੇਰਾ ਘੁੰਡ ਚੁੱਕਣ ਦੀ ਤਿਆਰੀ ਕਰੀ ਬੈਠਾ। ਬੁੱਲ੍ਹ ਵੀ ਸੁੱਕੇ ਪਏ। ਪਾਣੀ ਦਾ ਗਲਾਸ ਚੁੱਕਣ ਦੀ ਕੋਸ਼ਿਸ਼ ਕੀਤੀ। ਦੇਖਿਆ ਨਾ ਨਾਇਆ ਨੇ ਮੇਰੀ ਚੱਪਲ ਅਗਲੀਆਂ ਦੋਵੇਂ ਲੱਤਾਂ ਵਿੱਚ ਘੁੱਟ ਕੇ, ਮੈਕਸ ਦੂਜੀ ਚੱਪਲ ਆਪਣੇ ਕੰਨਾਂ ਹੇਠ ਰੱਖ ਘੂਕ ਸੁੱਤੇ ਪਏ। ਮੇਰੇ ਹੱਥਾਂ ਦੀ ਆਵਾਜ਼ ਨਾਲ ਝੱਟ ਉੱਠੇ। ਮੈਨੂੰ ਦੇਖ ਪੂਛ ਹਿਲਾਉਂਦੇ, ਹੱਥਾਂ ਨੂੰ ਚੁੰਮਦੇ ਖੁਸ਼ੀ ਵਿੱਚ ਦੂਹਰੇ ਹੋਏ ਪਏ। ਦੋਵਾਂ ਦੇ ਸਿਰ ਹੱਥ ਫੇਰ ਰੂਹ ਨੂੰ ਸਕੂਨ ਜਿਹਾ ਆ ਗਿਆ। ਤਿੰਨ ਸਾਲ ਪਹਿਲਾਂ ਇਹਨਾਂ ਦੀ ਮਾਂ ਜਨਮ ਦੇ ਕੇ ਚੜ੍ਹਾਈ ਕਰ ਗਈ। ਚੂਹੇ ਦੇ ਸਾਈਜ਼ ਅੱਖਾਂ ਦੋ ਦਿਨ ਬਾਅਦ ਖੁੱਲ੍ਹੀਆਂ। ਬੱਕਰੀ ਦੇ ਦੁੱਧ ਨਾਲ ਰੂੰ ਭਿਉਂ ਮੂੰਹ ਨੂੰ ਲਾਉਣੀ, ਤਕੜੇ ਹੋ ਗਏ। ਇਹ ਮੇਰਾ ਇੱਕ ਮਿੰਟ ਦਾ ਵੀ ਵਸਾਹ ਨਹੀਂ ਕਰਦੇ। ਮੈਂ ਹੀ ਮਾਂ ਇਹਨਾਂ ਲੱਡੂਆਂ ਦੀ। ਜਦੋਂ ਪਿੰਡੋਂ ਗੁਰੀ ਕੋਲ ਲੁਧਿਆਣੇ ਆਉਣਾ ਹੋਵੇ, ਇਹ ਪਹਿਲਾਂ ਜੀਪ ਵਿੱਚ ਤਿਆਰੀ ਕਰੀ ਬੈਠੇ ਹੁੰਦੇ ਆ। ਜਦੋਂ ਡਾਕਟਰ ਦੀ ਮਿਲਣੀ ਤੋਂ ਬਾਅਦ ਵਾਪਸ ਆਓ ਤਾਂ ਦਰਵਾਜ਼ੇ ਅੰਦਰ ਖੜ੍ਹੇ ਉਡੀਕਦੇ ਰਹਿੰਦੇ। ਬੈਠੀ ਹੋਵਾਂ ਤਾਂ ਮੇਰੀਆਂ ਚੱਪਲਾਂ ਨਾਲ ਲੱਗੇ ਲੱਗ ਬੈਠਣਾ, ਰਾਤ ਨੂੰ ਬੈੱਡ ਨਾਲ ਨਾਲ ਲੱਗ ਸੌਣਾ। ਕੋਈ ਚਾਰ ਸਾਲ ਪਹਿਲਾਂ ਕੈਂਸਰ ਦਾ ਪਤਾ ਲੱਗਿਆ ਤੇ ਕੀਮੋ ਦੇ ਪੰਜ ਸੈਸ਼ਨ ਹੋਏ। ਸਰੀਰ ਵਿੱਚ ਬਰਕਤ ਸੀ, ਸਿਹਤ ਠੀਕ ਰਹੀ, ਵਾਲ ਵੀ ਛੇਤੀ ਠੀਕ ਹੋ ਗਏ। ਛੇ ਮਹੀਨੇ ਹੋਏ ਕਿ ਕੈਂਸਰ ਫੇਰ ਆ ਦਾਖਲ ਹੋਇਆ। ਪਰ ਮੈਂ ਤਾਂ ਫੈਸਲਾ ਕੀਤਾ ਕਿ ਹੁਣ ਕੀਮੋ ਨਹੀਂ ਕਰਵਾਉਣੀ। ਭਰਜਾਈ ਨਾਲ ਬਾਜ਼ਾਰੋਂ ਆਪਣੀ ਪਸੰਦ ਦਾ ਸੂਟ ਲੈ ਪਹਿਲਾਂ ਵਾਲੇ ਦਰਜੀ ਤੋਂ ਮੇਚੇ ਦਾ ਸਵਾਇਆ ਅਤੇ ਪੇਕੇ ਰੱਖ ਦਿੱਤਾ ਕਿ ਸਸਕਾਰ ਤੇ ਲੈ ਆਉਣਾ। ਪਿੰਡ ਆਪ ਪਾਠ ਸੰਪੂਰਨ ਕਰ ਆਪਣਾ ਭੋਗ ਵੀ ਪਾ ਲਿਆ, ਜਿਸ ਤੇ ਕਰੋਨੇ ਮਗਰੋਂ ਕੁੱਕਰ, ਭੁੱਚਰ ਤੇ ਉਹਨਾਂ ਦੀ ਸਹੇਲੀ ਸਕੀਨਾ ਬੱਚਿਆਂ ਨਾਲ ਅਮਰੀਕਾ ਤੋਂ ਆਈਆਂ। ਭੈਣਾਂ, ਭਰਾ, ਭਤੀਜੇ, ਪਰ ਭਤੀਜੀਆਂ, ਭਾਣਜੇ ਤੇ ਭਾਣਜੀਆਂ ਪਰਿਵਾਰ ਸਮੇਤ ਅਤੇ ਹੋਰ ਰਿਸ਼ਤੇਦਾਰ ਮਿੱਤਰ ਆਏ। ਗੁਰੀ ਕੁੱਕਰ ਤੋਂ ਦੋ ਸਾਲ ਅਤੇ ਭੁੱਚਰ ਤੋਂ ਚਾਰ ਸਾਲ ਵੱਡਾ ਹੈ। ਗੁਰੀ ਤੇ ਉਸ ਦੀ ਪਤਨੀ ਜੀਤੀ ਯੂਨੀਵਰਸਿਟੀ ਲੱਗੇ ਹਨ, ਪਰ ਕੁੱਕਰ ਤੇ ਭੁੱਚਰ ਅਮਰੀਕਾ ਦੀ ਨਿਊਯਾਰਕ ਯੂਨੀਵਰਸਿਟੀ ਤੋਂ ਪੜ੍ਹ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਵਿੱਚ ਕੰਮ ਕਰਦੇ ਨੇ। ਬੜੀ ਕਿਰਪਾ ਹੈ, ਸੋਹਣਾ ਪਰਿਵਾਰ ਹਨ ਦੋਨਾਂ ਦੇ। ਸਕੀਨਾ ਤੇ ਦੋਨਾਂ ਦੇ ਘਰ ਖੁੱਲ੍ਹੇ ਡੁੱਲ੍ਹੇ ਨਾਲ ਨਾਲ ਹਨ। ਸਕੀਨਾ ਵੀ ਪੰਜਾਬੀ ਹੈ, ਛੋਟੀ ਹੁੰਦੀ ਲਾਹੌਰ ਤੋਂ ਗਈ ਸੀ। ਸਕੀਨਾ ਦੇ ਪਿਤਾ ਵੀ ਇਹਨਾਂ ਦੇ ਪਿਤਾ ਵਾਂਗ ਪੰਜ ਸਾਲ ਪਹਿਲਾਂ ਪੂਰੇ ਹੋ ਗਏ ਸਨ। ਮਾਂ ਸਕੀਨਾ ਨਾਲ ਰਹਿੰਦੀ ਹੈ, ਥੋੜ੍ਹੀ ਢਿੱਲੀ ਸਿਹਤ। ਕੁੱਕਰ ਪਹਿਲਾਂ ਤੋਂ ਬੇਹੱਦ ਸ਼ਰਾਰਤੀ ਤੇ ਹਸਮੁਖ, ਹੁਣ ਵੀ ਕਸਰ ਕੁਝ ਨਹੀਂ ਰਹਿਣ ਦਿੰਦੀ। ਪੁੱਚਰ ਪੂਰੀ ਲਾਪਰਵਾਹ, ਇੱਕ ਕੰਨ ਪਾਈ ਦੂਜੇ ਕੰਨ ਬਾਹਰ। ਸਕੀਨਾ ਦੇ ਮਾਪੇ ਉੱਨੀ ਸੌ ਸੰਤਾਲੀ ਵੇਲੇ ਮੋਗੇ ਦੇ ਪਿੰਡਾਂ ਤੋਂ ਉੱਜੜ ਕੇ ਗਏ ਸਨ। ਸਕੀਨਾ ਤਿੰਨ ਸਾਲ ਪਹਿਲਾਂ ਵੀ ਆਈ ਸੀ। ਇਸ ਵਾਰ ਅਸੀਂ ਉਸ ਦੇ ਦਾਦਕੇ ਤੇ ਨਾਨਕੇ ਘਰ ਲੱਭ ਕੇ ਮਿਲਣ ਗਏ ਸੀ। ਦਾਦਕੇ ਦੇ ਘਰ ਤੋਂ ਪੁਰਾਣੀ ਭਦੌੜੀ ਇੱਟ ਲੈ ਕੇ ਆਈ ਤੇ ਨਾਨਕੇ ਘਰ ਤੋਂ ਮਿੱਟੀ। ਰੋਂਦੀ ਕਹੀ ਜਾਵੇ ਕਿ ਇਹ ਇੱਟ ਨਾਲ ਅੱਬੂ ਨੂੰ ਕਬਰ ਵਿੱਚ ਸਕੂਨ ਆ ਜਾਵੇਗਾ। ਇਸ ਮਿੱਟੀ ਦੀ ਖੁਸ਼ਬੂ ਮਾਂ ਦੀਆਂ ਅੱਖਾਂ ਨੂੰ ਠੰਡ ਪਾਏਗੀ।
ਭੋਗ 'ਤੇ ਮੈਂ ਬੱਚਿਆਂ ਤੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਤੁਹਾਡੇ ਪਿਤਾ ਜੀ ਤੇ ਮੇਰੇ ਵੱਲੋਂ ਬਾਰਾਂ ਸਾਲ ਪਹਿਲਾਂ ਲਿਖੀ ਵਸੀਅਤ ਅੱਜ ਲੰਗਰ ਬਾਅਦ ਪੜ੍ਹਾਂਗੇ। ਮੇਰੇ ਭਰਾ ਨੇ ਪੜ੍ਹਨਾ ਸ਼ੁਰੂ ਕੀਤਾ ਕਿ ਜ਼ਮੀਨ, ਘਰ ਤੇ ਬਾਕੀ ਚੱਲ ਅਚੱਲ ਜਾਇਦਾਦ ਦੇ ਤਿੰਨ ਹਿੱਸੇ ਬਰਾਬਰ ਬੱਚਿਆਂ ਦੇ। ਜ਼ਮੀਨ ਦੇ ਛੱਤੀ ਏਕੜ ਸਨ, ਪਿੰਡ ਘਰ, ਲੁਧਿਆਣੇ ਵਾਲਾ ਘਰ। ਇਹ ਸੁਣ ਜੀਤੀ ਸੁਭਾਅ ਮੁਤਾਬਿਕ ਆਪਣੇ ਚਿਹਰੇ ਦੇ ਬਦਲਦੇ ਰੰਗ ਲੁਕਾਉਣ ਦੀ ਕੋਸ਼ਿਸ਼ ਕਰਦੀ ਰਹੀ। ਹੁਣ ਅਸੀਂ ਵੀ ਗੁਰੀ ਬਰਾਬਰ ਖੇਤੀ ਕਰਾਂਗੇ, ਬਲਦ ਨਗੌਰ 'ਤੇ ਲੈ ਕੇ ਆਵਾਂਗੇ, ਕੁੱਕਰ ਨੇ ਸ਼ਰਾਰਤ ਕਰਦੇ ਹੱਸਦੀ ਨੇ ਕਿਹਾ। ਗੁਰੀ ਕਿਹੜਾ ਘੱਟ ਸੀ, ਮੈਂ ਖੇਤੀ ਨੂੰ ਹੱਥ ਨਹੀਂ ਲਾਇਆ। ਤੁਸੀਂ ਮੇਰੇ ਵਾਲੀ ਵਾਹ ਲਿਓ, ਜਾਣ ਪਛਾਣ ਕਰਕੇ ਤੁਹਾਥੋਂ ਘੱਟ ਠੇਕਾ ਲੈ ਲਵਾਂਗੀ। ਹੌਲੀ ਜਿਹੀ ਆਵਾਜ਼ ਵਿੱਚ ਜੀਤੀ ਕਹਿਣ ਲੱਗੀ ਕਿ ਅਸੀਂ ਤੁਹਾਡਾ ਠੇਕਾ ਤੁਹਾਡੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦਿਆ ਕਰਾਂਗੇ। ਕੁੱਕਰ ਬੋਲੀ, ਚੱਲ ਗੁਰੀ ਕਰ ਸੌਦਾ, ਮਾਂ ਦੀ ਪੇਟੀ ਵਿੱਚ ਸਾਡੀ ਪੜਨਾਨੀ ਦੀਆਂ ਦੋ ਫੁਲਕਾਰੀਆਂ ਹਨ। ਉਹ ਇੱਕ ਮੇਰੀ, ਦੂਜੀ ਭੁੱਚਰ ਦੀ। ਮਾਂ ਕੀਮੋ ਕਰਵਾ ਕੇ ਨਾਇਆ ਤੇ ਮੈਕਸ ਨਾਲ ਸਾਡੇ ਕੋਲ ਅਮਰੀਕਾ ਆਵੇਗੀ, ਜੀਤੀ ਨੇ ਸੌਖਾ ਸਾਹ ਲੈਂਦੀ ਨੇ ਕਿਹਾ। ਨਾਇਆ ਤੇ ਮੈਕਸ ਨੂੰ ਕਿੱਥੇ ਲੈ ਕੇ ਜਾਵੋਗੇ? ਸਾਡੇ ਕੋਲ ਛੱਡ ਦਿਓ। ਇਹ ਸੁਣ ਮੈਂ ਆਪਣਾ ਪੇਪਰ ਕੱਢ ਭਰਾ ਦੇ ਮੂਹਰੇ ਕੀਤਾ ਕਿ ਮੇਰੇ ਪਿੱਛੋਂ ਨਾਇਆ ਤੇ ਮੈਕਸ ਨੂੰ ਕਦੇ ਕੋਈ ਅਲੱਗ ਨਹੀਂ ਕੀਤਾ ਜਾਵੇਗਾ। ਸਾਰਿਆਂ ਨੂੰ ਇਹ ਪੇਪਰ 'ਤੇ ਹਸਤਾਖਰ ਕਰਨ ਨੂੰ ਕਿਹਾ। ਸਾਰੇ ਬੱਚੇ, ਸਕੀਨਾ, ਭੈਣਾਂ ਤੇ ਭਰਾ ਨੇ ਛੇਤੀ ਹਸਤਾਖਰ ਕੀਤੇ। ਫੈਸਲਾ ਹੋ ਗਿਆ, ਫੁਲਕਾਰੀਆਂ, ਮਾਂ, ਨਾਇਆ ਤੇ ਮੈਕਸ ਅਮਰੀਕਾ ਜਾਣਗੇ। ਮੇਰੀ ਭਤੀਜ ਨੂੰ ਕਹਿੰਦੀ ਸੁਣੀ ਜੀਤੀ, ਮੈਂ ਤਾਂ ਸੁਣਿਆ ਸੀ ਕਿ ਕੁੱਕਰ ਤੇ ਭੁੱਚਰ ਬੜੀਆਂ ਸਿਆਣੀਆਂ ਹਨ, ਪਰ ਇਹ ਤਾਂ ਝੋਟੇ ਦੇ ਸਿਰ ਵਰਗੀ ਜ਼ਮੀਨ ਅੱਠ ਗਜ ਕੱਪੜੇ ਪਿੱਛੇ ਛੱਡ ਗਈਆਂ। ਇਹੋ ਜਿਹੀਆਂ ਫੁਲਕਾਰੀਆਂ ਤਾਂ ਬਾਜ਼ਾਰੋਂ ਜਿੰਨੀ ਮਰਜ਼ੀ ਲੈ ਲਵੋ। ਸੋਚਦੀ ਹਾਂ ਕਿ ਇਹ ਕੀ ਦਸਤੂਰ ਹੈ, ਆਦਮੀ ਸਦਾ ਵੰਡ ਪਾਉਣ ਵਿੱਚ ਰੁੱਝਾ ਰਹਿੰਦਾ। ਇਸ ਕਮਰੇ ਵਿੱਚ ਮੁਲਕਾਂ ਦੀ ਵੰਡ ਸਕੀਨਾ ਦੇ ਹੰਝੂਆਂ ਵਿੱਚ ਸਮਾਈ ਪਈ ਹੈ। ਫਿਰ ਜ਼ਮੀਨਾਂ ਘਰਾਂ ਦੀ ਵੰਡ ਨਾਲ ਮਾਂ ਦੀ ਵੰਡ, ਮੇਰੇ ਲੱਡੂਆਂ ਦੀ ਵੰਡ। ਇਹ ਵੰਡ ਤੋਂ ਕੋਈ ਖੁਸ਼ ਤੇ ਮੈਂ ਕੋਈ ਨਾਰਾਜ਼। ਪਰ ਨਾਇਆ ਤੇ ਮੈਕਸ ਨੂੰ ਮਾਫ਼ ਹੈ ਮੇਰੀਆਂ ਚੱਪਲਾਂ ਦੀ ਵੰਡ।